ਸਾਰੀ ਦੁਕਾਨ ਦੀ ਸੇਲ ਲਾਤੀ, ਸਾਰੀ ਦੁਕਾਨ ਦੀ ਰੇਟ ਅੱਧੇ ਕਰਤੇ। Bajaj fashion house maur Mandi। ਜਿਨ੍ਹਾਂ ਨੇ ਦੁਕਾਨਾਂ ਵਾਸਤੇ ਕੱਪੜਾ ਲੈਣਾ ਹੈ, ਵਿਆਹਾਂ ਸ਼ਾਦੀਆਂ ਵਾਸਤੇ ਕੱਪੜਾ ਲੈਣਾ ਹੈ, ਆਹ ਸੂਟ ਦੇਖੋ, ਪਿਓਰ ਕਾਟਨ ਦੇ ਸੂਟ 180 80 ਰੁਪਏ ਦੇ, 180 80 ਰੁਪਏ ਦੇ ਪਿਓਰ ਕਾਟਨ ਦੇ ਸੂਟ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ। ਇਸ ਤੋਂ ਬਾਅਦ ਆਹ ਦੇਖੋ, 140 40 ਰੁਪਏ ਦੇ ਸੂਟ, ਡੈਲਟਾ ਕਾਟਨ ਦੇ 140 40 ਰੁਪਏ ਦੇ ਸੂਟ। ਇਸ ਤੋਂ ਬਾਅਦ ਆਹ ਬਣੇ ਬਣਾਏ ਸੂਟ ਦੇਖੋ, ਬਣੇ ਬਣਾਏ ਸੂਟ 150 ਰੁਪਏ ਦਾ, 150 ਰੁਪਏ ਦਾ ਬਣਿਆ ਬਣਾਇਆ ਪਲਾਜ਼ੋ ਸੂਟ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, 150 150 ਰੁਪਏ 'ਚ ਇਹ ਸੂਟ ਮਿਲ ਜਾਣਗੇ। 90 90 ਰੁਪਏ ਦੇ ਆਹ ਸੂਟ ਮਿਲ ਜਾਣਗੇ 5-5 ਮੀਟਰ ਦੇ, 90 90 ਰੁਪਏ ਦਾ 5 ਮੀਟਰ ਦਾ ਸੂਟ। ਜਿੱਥੇ ਮਰਜ਼ੀ ਦੇਖ ਲਓ, ਆਹ ਰੇਟ 'ਚ ਨਾ ਮਿਲੇ ਤੇ ਨਾ ਹੀ ਕੋਈ ਦੇ ਸਕਦਾ ਹੈ। 220 ਰੁਪਏ ਦਾ, 220 ਰੁਪਏ ਦਾ ਮੜਾਲ ਦਾ ਸੂਟ, 220 ਰੁਪਏ ਦਾ ਮੜਾਲ ਦਾ ਸੂਟ, ਰੰਗ ਜਿੰਨੇ ਮਰਜ਼ੀ, ਜਿੰਨੇ ਮਰਜ਼ੀ ਜੀ। ਆਹ ਦੇਖੋ, 230 ਰੁਪਏ ਦਾ ਆਹ ਸੂਟ ਮਿਲ ਜੂ ਚੁੰਨੀ ਦੇ ਨਾਲ, 230 ਰੁਪਏ ਦਾ ਆਹ ਸੂਟ ਚੁੰਨੀ ਦੇ ਨਾਲ। ਇਸ ਤੋਂ ਬਾਅਦ ਆਹ ਦੇਖੋ, ਪਿਓਰ ਕੈਮਰਿਕ ਕਾਟਨ ਦਾ ਸੂਟ, ਨਾਲ ਗੰਗਾ ਦਾ ਦੁਪੱਟਾ, 300 ਰੁਪਏ ਦਾ ਜੀ, 300 ਰੁਪਏ ਦਾ। ਕੁੜਤਾ ਪਜਾਮਾ 180 ਰੁਪਏ ਦਾ, 180 ਰੁਪਏ ਦਾ ਕੁੜਤਾ ਪਜਾਮਾ। ਆਹ ਦੇਖੋ, ਪੂਰਾ ਵਧੀਆ ਪਲਾਜ਼ੋ ਸੂਟ 130 ਰੁਪਏ ਦਾ। ਪੂਰੀ ਦੁਕਾਨ ਦੀ ਸੇਲ ਲਾਤੀ, ਧਿਆਨ ਨਾਲ ਦੇਖ ਲਓ, ਪੂਰੀ ਵੈਰਾਈਟੀ ਪਈ ਹੈ ਵਿਆਹਾਂ ਸ਼ਾਦੀਆਂ ਵਾਸਤੇ, ਲੈਣ ਦੇਣ ਵਾਸਤੇ। ਆਹ ਦੇਖੋ ਸੂਟ 180 80 ਰੁਪਏ ਦੇ ਕਾਟਨ ਦੇ ਸੂਟ, ਜਿੰਨੇ ਮਰਜ਼ੀ ਰੰਗ ਲੈ ਲਓ। ਇਸ ਤੋਂ ਬਾਅਦ ਆਹ ਦੇਖੋ, ਪੂਰਾ ਵਧੀਆ ਸੂਟ ਗੀਜ਼ਾ ਕਾਟਨ ਦਾ, ਨਾਲ ਆ ਗਿਆ ਗੀਜ਼ਾ ਕਾਟਨ ਦਾ ਦੁਪੱਟਾ। ਸੂਟ ਦੇਵਾਂਗੇ ਤੁਹਾਨੂੰ 430 ਰੁਪਏ ਦਾ, ਪ੍ਰਿੰਟਡ ਸਲਵਾਰਾਂ ਨਾਲ ਸੂਟ 430 ਰੁਪਏ ਦੇ। ਰੰਗ ਦੇਖੋ ਕਿੱਡੇ ਸ਼ਾਨਦਾਰ ਲੈ ਕੇ ਆਏ ਆ। ਜਿਨ੍ਹਾਂ ਨੇ ਨਵੀਆਂ ਦੁਕਾਨਾਂ ਕਰਨੀਆਂ, ਨਵੀਆਂ ਦੁਕਾਨਾਂ ਕਰ ਲਓ, ਤੁਹਾਡੇ ਵਾਸਤੇ ਸੁਨਹਿਰੀ ਮੌਕਾ। ਨੰਬਰ ਉੱਪਰ ਆ ਰਿਹਾ, Bajaj fashion house maur Mandi।